ਉਹ ਬੂਹਾ ਖੋਲ ਦੇ।
ਬੂਹਾ ਖੋਲ ਲਾ।
ਪੱਟ ਕੇ ਲੈ ਗਿਆ ਰਾਤੀ, ਵੱਢ ਕੇ ਲੈ ਗਿਆ ਗੈਸ ਨਾਲ। ਆਪਣਾ ਅੰਦਰ ਰੱਖਿਆ ਗਮਲਾ ਗਲਾਸ ਦੇ ਪਾਣੀ ਪਾਉਂਦੇ ਨੇ। 55 72 475।
98155।
ਹਾਂ, 72 475।
724।
75।
ਇੱਥੇ ਕੰਮ ਕਰਦੇ ਆ ਤੁਸੀਂ ਉੱਪਰ?
ਨਹੀਂ, ਉੱਥੇ ਆਪਾਂ ਜਿਮ ਦੀ ਰਖਵਾਲੀ ਰਹਿੰਦੇ ਆ ਤੇ ਰਹਿੰਦੇ ਆ ਜਿਮ ਦੀ।
ਜਿਮ ਦੀ ਰਖਵਾਲੀ ਨਾਲ ਦੇ ਵੀ ਕਰਦੇ ਆ।
ਹਾਂ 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 ਹਾਂ।
ਜਿਮ ਦੀ ਦੇਖ ਦੇਖ, ਅੱਛਾ। ਤੇ ਤੁਹਾਨੂੰ ਕੋਈ ਪਤਾ ਨਹੀਂ ਲੱਗਾ ਵੀ ਕਿੰਨੇ ਕੁ ਵਜੇ ਗੱਲਬਾਤ ਹੋਈ ਹੈ?
ਉਹ ਪਤਾ ਨਹੀਂ ਲੱਗਾ ਸਾਨੂੰ ਤਾਂ, ਉਹ ਤਾਂ ਘਰ ਦੇ ਵਿਆਹ ਜਾਣਾ ਸਵੇਰੇ, ਜੋ ਉੱਤਰ ਕੇ ਥੱਲੇ ਆਏ ਤੇ ਦੇਖੋ ਪੁਲਿਸ ਖੜੀ ਇੱਥੇ ਤੇ।
ਅੱਛਾ,
ਮੈਂ ਪੁੱਛਿਆ ਕੀ ਗੱਲ ਹੋਈ ਆ, ਕਹਿੰਦੇ ਭਰਾਵਾ ਇੱਥੇ ATM ਤੋੜ ਕੇ ਲੈ ਗਿਆ। ਸਾਨੂੰ ਤਾਂ ਪਤਾ ਕੁਛ ਨਹੀਂ ਗਾ ਵੀ ਕੀ ਥੱਲੇ ਹੋਇਆ ਕੀ ਨਹੀਂ ਹੋਇਆ।
ਠੀਕ ਹੈ।
ਹਾਂ,
ਕਿੰਨੇ ਕੁ ਵਜੇ ਆਈ ਸੀ ਪੁਲਿਸ?
ਪੁਲਿਸ ਮੇਰੇ ਹਿਸਾਬ ਨਾਲ ਤਕਰੀਬਨ 3:30 4 ਵਜੇ ਦੇ ਕਰੀਬ ਹੋਣੀ ਆ। ਹਾਂ, ਜੋ ਖੜੇ ਥੱਲੇ ਆਣ ਕੇ।
ਕੀ ਕੰਮ ਕਰਦੇ ਆ ਆਪਾਂ ਨਾਲ ਹੋਰ?
ਭਾਈ ਨੂੰ ਪਤਾ ਗੱਡੀਆਂ ਅੱਗੇ ਤੋਂ ਆਉਂਦਾ ਸੀ ਤੁਹਾਨੂੰ ਗੱਡੀਆਂ ਦਾ 20 ਵਾਰ ਤੁਸੀਂ ਆਏ ਆ।
ਇਲੈਕਟ੍ਰੀਸ਼ਨ ਦਾ ਕੰਮ ਕਰਦਾ। ਚਲ ਠੀਕ।
ਹਾਂ।
ਇਹ ਜੀ ਪਤਾ ਲੱਗਾ ਸੀਗਾ ਵੀ ATM ਦਾ, ਮਤਲਬ ਕਿ ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ATM ਮਤਲਬ ਕੋਈ ਲੁੱਟ ਹੋ ਗਿਆ ਆ, ਉਹਦੇ ਸੰਬੰਧ ਵਿੱਚ ਆਏ ਆ ਤੇ ਇੱਥੇ ਪੁੱਛਿਆ ਸੀਗਾ ਵੀ ਕਿੰਨੇ ਕੁ ਵਜੇ ਦਾ ਵਾਕਿਆ, ਜਿਹੜਾ ਮੁੰਡਾ ਉੱਪਰ ਆ ਰਹਿੰਦਾ ਆ ਆਪਣੇ ਹਰਮੇਸ਼ ਕੁਮਾਰ। ਤੇ ਹੁਣ ਇਹ ਕੈਮਰੇ ਵਗੈਰਾ ਚੈੱਕ ਕਰਕੇ ਤੇ ਇਹਦਾ ਦੇਖ ਕੇ ਫਿਰ ਟਾਈਮਿੰਗ ਕੱਢ ਕੇ ਫੁਟੇਜ ਵਗੈਰਾ ਚੈੱਕ ਕਰਕੇ ਜੀ ਤਫਤੀਸ਼ ਕਰਕੇ ਦੇਖਦੇ ਆ ਕੀ ਵਾਕਿਆ। ਸੀਨੀਅਰ ਅਫਸਰਾਂ ਦੇ।
ਸਰ, ਇਹ ਕਿੰਨੇ ਕੁ ਵਜੇ ਹਾਦਸਾ ਹੋਇਆ, ਕੁਛ ਪਤਾ ਜੀ?
ਸਰ ਵੀ ਹਾਦਸੇ ਦਾ ਟਾਈਮ ਹੁਣ ਇਹਦਾ ਕੋਈ ਪਤਾ ਲੱਗਣਾ ਸੀ, ਰਾਤੀ ਕੋਈ ਤੇ 3-4 ਵਜੇ ਦੇ ਕਰੀਬ ਦਾ ਦੱਸਦੇ ਆ।
ਨੁਕਸਾਨ ਕਿੰਨਾ ਕੁ ਹੋ ਗਿਆ ਲਗਭਗ?
ਉਹ ਤਾਂ ਸਰ ਹਜੇ ਪਤਾ ਨਹੀਂ, ਹੁਣ ਪਤਾ ਕਰਾਂਗੇ ਜੀ ਪੁੱਛ ਕੇ।
ਮਸ਼ੀਨ ਵਗੈਰਾ ਕਿੱਦਾਂ?
ਮਸ਼ੀਨ ਵਗੈਰਾ ਸਰ ਜਿਹੜਾ ਮਤਲਬ ਕੈਸ਼ ਦੀ ਕਟਿੰਗ ਜਿਹੀ ਹੋਈ ਹੋਈ ਆ।
ਮੇਰਾ ਨਾਮ ਹਰਮੇਸ਼ ਕੁਮਾਰ ਜੀ।
ਹਰਮੇਸ਼ ਕੁਮਾਰ ਜੀ, ਕੀ ਮਾਮਲਾ ਕੀ ਹੈ ਜਿਹੜਾ ਪਲਾਹੀ ਰੋਡ 'ਤੇ ATM 'ਤੇ ਖੜ੍ਹੇ ਹਾਂ
ਮਾਮਲੇ ਦਾ ਕੁਛ ਨਹੀਂ ਪਤਾ ਲੱਗਿਆ ਜੀ। ਸਵੇਰੇ ਘਰਦਿਆਂ ਨੇ ਵਿਆਹ ਜਾਣਾ ਸੀਗਾ, ਜਦੋਂ ਨੀਚੇ ਉਤਰੇ ਤਾਂ ਸਾਰੇ ਪੁਲਿਸ ਖੜੀ ਕਿੰਨੀ ਬੜੀ। ਪੁੱਛਿਆ ਕੀ ਹੋਇਆ, ਕਹਿੰਦੇ ਜੀ ATM ਕੋਈ ਤੋੜ ਕੇ ਲੈ ਗਏ ਆ।
ਅਤੇ ਅੱਜ ਸਵੇਰੇ ਲੈ ਗਏ?
ਹਾਂਜੀ, ਸਵੇਰੇ, ਹਾਂਜੀ ਹਾਂਜੀ।
ਕਿੰਨੇ ਕੁ ਵਜੇ ਦਾ ਸਮਾਂ ਸੀ, ਕੁਛ ਪਤਾ?
ਸਮਾਂ ਮੇਰੇ ਹਿਸਾਬ ਨਾਲ 3:30 4 ਵਜੇ ਜਾਂ 4:30 ਵਜੇ ਉਤਰੇ ਆ, ਉਦੋਂ ਪਤਾ ਲੱਗਾ ਵੀ ਥੱਲੇ ਪੁਲਿਸ ਖੜੀ ਆ।
ਅਤੇ ਮਸ਼ੀਨ ਕਟਰ ਨਾਲ ਕੱਟ ਕੇ ਲੈ ਗਏ?
ਪਤਾ ਨਹੀਂ ਜੀ, ਹੁਣ ਦੇਖਣ ਨੂੰ ਪਤਾ ਲੱਗਦਾ ਕਿ ਕਟਰ ਨਾਲ ਕੱਟੀ ਹੋਈ ਆ।
ਅਤੇ ਲਗਭਗ ਨੁਕਸਾਨ ਕੁਛ ਪਤਾ ਚੱਲਾ?
ਪਤਾ ਨਹੀਂ, ਇਹ ਤਾਂ ਥੋੜ੍ਹਾ ਪਤਾ ਆਪਾਂ ਨੂੰ ਕੀ ਨੁਕਸਾਨ ਹੋਇਆ ਜੀ, ਕਿੰਨਾ ਨੁਕਸਾਨ ਹੈ, ਆਪਾਂ ਨੂੰ ਕੋਈ ਪਤਾ ਨਹੀਂ ਇਸ ਬਾਰੇ।
ਅਤੇ ਇੱਥੇ ਪਲਾਹੀ ਰੋਡ ਦੇ ਉੱਪਰ ਤੁਸੀਂ ਕਿਰਾਏ 'ਤੇ ਰਹਿੰਦੇ ਜਾਂ
ਬਸ ਇਹਨਾਂ ਦੇ ਮਾਲਕਾਂ ਦੇ ਉੱਪਰ ਹੀ ਰਹਿੰਦੇ ਹਾਂ, ਕਿਰਾਏ ਕਰੂਏ ਤਾਂ ਕੋਈ ਨਹੀਂ ਹੈਗੇ, ਬਸ ਜਿੰਮ ਦੀ ਰਖਵਾਲੀ ਕਰਦੇ ਬਸ।
ਜਿੰਮ 'ਤੇ ਲੱਗੇ ਆ?
ਹਾਂਜੀ ਹਾਂਜੀ।
ATM ਵਗੈਰਾ।
ਇੱਥੇ ਆਏ ਸੀ ATM ਦੀ ਉਹ ਜਿਹੜੇ ਕਰਕੇ ਗਏ ਨੇ, ATM cutter ਕੱਟ ਕੇ ਉਸ 'ਚੋਂ ਪੈਸੇ ਕੱਢ ਕੇ ਲੈ ਗਏ ਅਤੇ CCTV footage ਦੇਖ ਰਹੇ ਹਾਂ, ਬਾਕੀ ਅਗਲੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਅਤੇ ਬਹੁਤ ਜਲਦੀ ਜਲਦੀ ਇਹਨਾਂ ਨੂੰ ਫੜ ਲਿੱਤਾ ਜਾਊਗਾ।
ਸਰ, ਕਿੰਨੇ ਕੁ ਵਜੇ ਹਾਦਸਾ ਹੋਇਆ?
ਇਹ ਰਾਤ 2:30 ਵਜੇ ਦੀ ਗੱਲ ਹੈ।
ਕੋਈ CCTV ਕੈਮਰੇ 'ਚ ਨਹੀਂ ਆਏ ਬੰਦੇ?
ਹਜੇ ਚੈੱਕ ਕਰ ਰਹੇ ਹਾਂ, ਚੈੱਕ ਕਰਨ ਤੋਂ ਬਾਅਦ ਪਤਾ ਲੱਗੂ।
ਅਤੇ ਨੁਕਸਾਨ ਕਿੰਨਾ ਕੁ ਹੋ ਗਿਆ ਸਰ?
ਅਜੇ ਬੈਂਕ ਵਾਲੇ ਬੁਲਾਏ ਨੇ, ਜਿਹੜੀ ਏਜੰਸੀ ਹੈ ਇਹ 'ਚ ਫਿਲ ਕਰਦੀ ਹੈ ਪੈਸੇ, ਅਤੇ ਉਹਨਾਂ ਤੋਂ ਸਾਰਾ ਕੁਛ ਪਤਾ ਲੱਗੂਗਾ।